ਸ਼ਿਮਲਾ ਦੀ ਲਾਓ ਯੂਨੀਵਰਸਿਟੀ ਦਾ 5 ਮੰਜ਼ਿਲਾ ਹੋਸਟਲ ਸ਼ਨੀਵਾਰ ਨੂੰ ਢਹਿ ਢੇਰੀ ਹੋ ਗਿਆ। ਹੋਸਟਲ ਦੀ ਇਮਾਰਤ ਸਕਿੰਟਾਂ ਦੇ ਅੰਦਰ ਮਲਬੇ 'ਚ ਤਬਦੀਲ ਹੋ ਗਈ। ਘਟਨਾ ਵੇਲੇ ਇਮਾਰਤ 'ਚ ਕੋਈ ਮੌਜੂਦ ਨਹੀਂ ਸੀ। ਸੂਚਨਾ ਮਿਲਣ ਤੋਂ ਬਾਅਦ ਪ੍ਰਸ਼ਾਸਨਿਕ ਟੀਮ ਮੌਕੇ ਤੇ ਪਹੁੰਚੀ। ਇਹ ਘਟਨਾ ਸ਼ਿਮਲਾ ਤੋਂ ਤਕਰੀਬਨ 20 ਕਿਲੋਮੀਟਰ ਦੂਰ ਧਾਮੀ 'ਚ ਵਾਪਰੀ ਹੈ। ਦਰਅਸਲ ਲੈਂਡਸਲਾਈਡਿੰਗ ਕਾਰਨ ਇੱਕ ਹਫ਼ਤਾ ਪਹਿਲਾਂ ਇਮਾਰਤ 'ਚ ਤਰੇੜਾਂ ਆ ਗਈਆਂ ਸਨ ਅਤੇ ਖਤਰੇ ਨੂੰ ਦੇਖਦੇ ਹੋਏ ਇਮਾਰਤ ਨੂੰ ਖਾਲੀ ਕਰ ਦਿੱਤਾ ਗਿਆ ਸੀ। ਉਧਰ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸ਼ਿਮਲਾ ਦੀ ਲਾਓ ਯੂਨੀਵਰਸਿਟੀ ਦਾ 5 ਮੰਜ਼ਿਲਾ ਹੋਸਟਲ ਸ਼ਨੀਵਾਰ ਨੂੰ ਢਹਿ ਢੇਰੀ ਹੋ ਗਿਆ। ਹੋਸਟਲ ਦੀ ਇਮਾਰਤ ਸਕਿੰਟਾਂ ਦੇ ਅੰਦਰ ਮਲਬੇ 'ਚ ਤਬਦੀਲ ਹੋ ਗਈ। ਘਟਨਾ ਵੇਲੇ ਇਮਾਰਤ 'ਚ ਕੋਈ ਮੌਜੂਦ ਨਹੀਂ ਸੀ। ਸੂਚਨਾ ਮਿਲਣ ਤੋਂ ਬਾਅਦ ਪ੍ਰਸ਼ਾਸਨਿਕ ਟੀਮ ਮੌਕੇ ਤੇ ਪਹੁੰਚੀ। ਇਹ ਘਟਨਾ ਸ਼ਿਮਲਾ ਤੋਂ ਤਕਰੀਬਨ 20 ਕਿਲੋਮੀਟਰ ਦੂਰ ਧਾਮੀ 'ਚ ਵਾਪਰੀ ਹੈ। ਦਰਅਸਲ ਲੈਂਡਸਲਾਈਡਿੰਗ ਕਾਰਨ ਇੱਕ ਹਫ਼ਤਾ ਪਹਿਲਾਂ ਇਮਾਰਤ 'ਚ ਤਰੇੜਾਂ ਆ ਗਈਆਂ ਸਨ ਅਤੇ ਖਤਰੇ ਨੂੰ ਦੇਖਦੇ ਹੋਏ ਇਮਾਰਤ ਨੂੰ ਖਾਲੀ ਕਰ ਦਿੱਤਾ ਗਿਆ ਸੀ। ਉਧਰ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸ਼ਿਮਲਾ ਦੀ ਲਾਓ ਯੂਨੀਵਰਸਿਟੀ ਦਾ 5 ਮੰਜ਼ਿਲਾ ਹੋਸਟਲ ਸ਼ਨੀਵਾਰ ਨੂੰ ਢਹਿ ਢੇਰੀ ਹੋ ਗਿਆ। ਹੋਸਟਲ ਦੀ ਇਮਾਰਤ ਸਕਿੰਟਾਂ ਦੇ ਅੰਦਰ ਮਲਬੇ 'ਚ ਤਬਦੀਲ ਹੋ ਗਈ। ਘਟਨਾ ਵੇਲੇ ਇਮਾਰਤ 'ਚ ਕੋਈ ਮੌਜੂਦ ਨਹੀਂ ਸੀ। ਸੂਚਨਾ ਮਿਲਣ ਤੋਂ ਬਾਅਦ ਪ੍ਰਸ਼ਾਸਨਿਕ ਟੀਮ ਮੌਕੇ ਤੇ ਪਹੁੰਚੀ। ਇਹ ਘਟਨਾ ਸ਼ਿਮਲਾ ਤੋਂ ਤਕਰੀਬਨ 20 ਕਿਲੋਮੀਟਰ ਦੂਰ ਧਾਮੀ 'ਚ ਵਾਪਰੀ ਹੈ। ਦਰਅਸਲ ਲੈਂਡਸਲਾਈਡਿੰਗ ਕਾਰਨ ਇੱਕ ਹਫ਼ਤਾ ਪਹਿਲਾਂ ਇਮਾਰਤ 'ਚ ਤਰੇੜਾਂ ਆ ਗਈਆਂ ਸਨ ਅਤੇ ਖਤਰੇ ਨੂੰ ਦੇਖਦੇ ਹੋਏ ਇਮਾਰਤ ਨੂੰ ਖਾਲੀ ਕਰ ਦਿੱਤਾ ਗਿਆ ਸੀ। ਉਧਰ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।